ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਸਾਊਥ ਆਸਟ੍ਰੇਲੀਆ ਐਡੀਲੈਡ ਦਾ ਸੌਂਸਬਰੀ ਦਾ ਬਹੁਤ ਵੱਡਾ ਪਾਰਕ ਹੈ। ਨਾਲ ਇਹਦੇ ਇੱਧਰਲੀ ਸਾਈਡ ਇੱਕ ਪ੍ਰਾਇਮਰੀ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਕੂਲ ਇਹ ਸਾਈਡ, ਜਿੱਥੇ ਬੱਚੇ, ਉਹ ਦੇਖੋ ਤੁਹਾਨੂੰ ਦਿਖਾ ਰਿਹਾ, ਖੇਲ ਰਹੇ ਨੇ। ਸਰਕਾਰੀ ਸਕੂਲ ਹੈ, ਪ੍ਰਾਇਮਰੀ ਸਰਕਾਰੀ ਸਕੂਲ। ਤੇ ਇਹ ਜਿਹੜਾ ਗਰਾਊਂਡ ਹੈ, ਬਹੁਤ ਵੱਡਾ ਗਰਾਊਂਡ ਹੈ। ਇੱਥੇ ਛੋਟੇ ਗਰਾਊਂਡ ਤਾਂ ਦੋਸਤੋ ਇੱਥੇ ਅਕਸਰ ਹੁੰਦੇ ਨੇ। ਇਹ ਹੈਗਾ ਸਾਊਥ ਆਸਟ੍ਰੇਲੀਆ ਐਡੀਲੈਡ ਦਾ ਬਹੁਤ ਵੱਡਾ ਪਾਰਕ ਹੈ, ਜਿੱਥੇ ਕਿ ਲੋਕ ਸਵੇਰੇ ਸ਼ਾਮ ਅਕਸਰ ਸੈਰ ਕਰਨ ਆਉਂਦੇ ਨੇ। ਅਤੇ ਤੁਹਾਨੂੰ ਦਿਖਾ ਰਿਹਾ, ਉਹ ਦੇਖੋ, ਪੰਜਾਬ ਦੇ ਮਾਮਲੇ ਇੱਥੇ ਬਹੁਤ ਵਾਤਾਵਰਨ ਦੀ ਸੰਭਾਲ ਕੀਤੀ ਜਾਂਦੀ ਹੈ। ਇਹ ਦੇਖ ਸਕਦੇ ਹੋ ਤੁਸੀਂ ਗਰਾਊਂਡ ਦੀ ਕਿੱਡੀ ਬੜੀ ਕੇਅਰ ਕੀ ਕਰਦੀ ਹੈ ਇੱਥੇ ਦੀ ਗੌਰਮੈਂਟ ਹੈ ਜੋ। ਤੇ ਨਾਲ ਹੁੰਦੇ ਕੱਲ੍ਹ ਅਸੀਂ ਇੱਥੇ ਆਏ ਸੀ ਤੇ ਪਾਰਕ ਦੀ ਕਟਿੰਗ ਹੋ ਰਹੀ ਸੀ, ਤੇ ਅੱਜ ਕਾਫੀ ਲੋਕ ਇੱਥੇ ਸੈਰ ਕਰ ਰਹੇ ਸੀ, ਕਿਉਂਕਿ ਸਾਢੇ ਨੌ ਪੌਣੇ ਦਸ ਦਾ ਟਾਈਮ ਹੋ ਗਿਆ। ਥੋੜ੍ਹਾ ਗਰਮੀ ਦਾ ਸੀਜ਼ਨ ਵੀ ਚੱਲ ਰਿਹਾ ਹੈ, ਇਸ ਕਰਕੇ ਲੋਕ ਸਵੇਰੇ ਸ਼ਾਮ ਆਉਂਦੇ ਨੇ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਆਸਟ੍ਰੇਲੀਆ ਦੇ ਜਾਨਵਰ। ਦੇਖੋ, ਇਹਦੇ ਵਿੱਚੋਂ ਇਹ ਆਪਣਾ ਖਾਣਾ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਦੇਖੋ, ਬੜਾ ਜ਼ਬਰਦਸਤ ਪਾਰਕ ਹੈ ਇਹ। ਇਹ ਲੋਕ ਵਾਤਾਵਰਨ ਨੂੰ ਬਹੁਤ ਸਾਂਭ ਸੰਭਾਲ ਕਰਦੇ ਨੇ। ਇੱਧਰਲੇ ਲੋਕ ਦਰਖਤਾਂ ਦੀ ਸਾਂਭ ਸੰਭਾਲ, ਵਾਤਾਵਰਨ ਦੀ ਸਾਂਭ ਸੰਭਾਲ ਬਹੁਤ ਜ਼ਿਆਦਾ ਸਾਂਭ ਸੰਭਾਲ ਕਰਦੇ ਨੇ। ਅੱਗੇ ਤੁਹਾਨੂੰ ਕੋਈ ਹੋਰ ਵੀਡੀਓ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ।